ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Garhshankar ਦੇ ਬੀਤੇ ਇਲਾਕੇ ਦੇ ਪਿੰਡ ਕਾਲੇਵਾਲ ਦੇ ਵਿੱਚ ਦੇਰ ਰਾਤ ਇੱਕ ਨੌਜਵਾਨ ਦੀ ਟਰੈਕਟਰ ਟਰਾਲੀ ਹੇਠ ਆ ਕੇ ਮੌਤ ਹੋਣ ਦੀ ਖਬਰ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਜਰਨੈਲ ਸਿੰਘ ਛੱਬੀ ਸਾਲ ਜਿਸ ਦੀ ਉਮਰ ਸੀ, ਪੁੱਤਰ ਸੁਰਜੀਤ ਸਿੰਘ ਨਿਵਾਸੀ ਮਹਿਤਪੁਰ ਤਹਿਸੀਲ nangal ਜ਼ਿਲ੍ਹਾ ropar, ਆਪਣਾ ਟਰੈਕਟਰ ਟਰਾਲੀ ਲੈ ਕੇ ਜਾ ਰਿਹਾ ਸੀ ਕਿ ਅਚਾਨਕ ਪਿੰਡ ਕਾਲੇਵਾਲ ਬੀਤ ਲਾਗੇ ਮੇਨ ਸੜਕ ਤੇ ਪੈਂਦੇ ਮੋੜ ਤੇ ਟਰੈਕਟਰ ਬੇਕਾਬੂ ਹੋ ਗਿਆ ਤੇ ਜਰਨੈਲ ਸਿੰਘ ਦੀ ਟਰੈਕਟਰ ਥੱਲੇ ਆਉਣ ਦੇ ਨਾਲ ਮੌਤ ਹੋ ਗਈ। ਘਟਨਾ ਦੇਰ ਰਾਤ ਦੀ ਦੱਸੀ ਜਾਂਦੀ ਹੈ, ਜਿਸ ਦਾ ਪਤਾ ਸਵੇਰੇ ਲੱਗਿਆ, ਉਦੋਂ ਤੱਕ ਨੌਜਵਾਨ ਦੀ ਮੌਤ ਹੋ ਚੁੱਕੀ ਸੀ। ਘਟਨਾ ਦੀ ਵਜ੍ਹਾ ਸੰਘਣੀ ਧੁੰਦ ਦੱਸੀ ਜਾ ਰਹੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸਆਈ ਰਕੇਸ਼ ਕੁਮਾਰ ਨੇ ਦੱਸਿਆ ਕਿ ਸੂਚਨਾ ਮਿਲਣ ਤੇ ਕਾਲੇਵਾਲ police ਚੌਂਕੀ ਦੇ ਇੰਚਾਰਜ ਵਾਸਦੇਵ ਏਐਸਆਈ ਨੇ police ਪਾਰਟੀ ਸਮੇਤ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਤੋਂ ਬਾਅਦ ਵਾਰਸਾਂ ਦੇ ਹਵਾਲੇ ਕਰ ਦਿੱਤਾ ਅਤੇ ਵਾਰਸਾਂ ਦੇ ਕਹਿਣ ਤੇ ਧਾਰਾ ਇੱਕ ਸੌ ਚੁਹੱਤਰ ਅਧੀਨ ਜ਼ਰੂਰੀ ਕਾਰਵਾਈ ਕਰ ਦਿੱਤੀ ਗਈ ਹੈ। ਗੜ੍ਹਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਅੱਜ ਸਵੇਰੇ ਨਾ ਇੱਕ ਸੌ ਬਾਰਾਂ ਹੈਲਪਲਾਈਨ ਤੇ ਜਿਹੜੀ ਮੈਸੇਜ ਆਇਆ ਸੀ ਵੀ ਇੱਕ ਜਿਹੜੀ ਕਾਲੇਵਾਲ ਬੀਤ ਹੈ, ਇੱਕ ਟਰੈਕਟਰ ਟਰਾਲੀ ਦੇ ਕੋਲ ਡੈੱਡ ਬੋਡੀ ਪਈ ਹੈ, ਤੇ ਜਿੱਥੇ ਅ, ਚੌਂਕੀ ਇੰਚਾਰਜ ਏਐਸਆਈ ਵਾਸਦੇਵ ਬੇਨੀਵਾਲ ਨੂੰ ਭੇਜਿਆ ਸੀ ਮੌਕੇ ਤੇ, ਤੇ ਜਿੱਥੇ ਉਹ ਮੁੰਡਾ ਜਰਨੈਲ ਸਿੰਘ ਪੁੱਤਰ ਸੁਰਜੀਤ ਸਿੰਘ ਸੀ, ਇਹ ਅ, ਮਹਿਤਪੁਰ ਥਾਣਾ ਸਦਰ nangal ਦਾ, ਜੋ ਖੁਦ ਡਰਾਈਵ ਕਰ ਰਿਹਾ ਸੀ ਆਪਣੇ ਟਰੈਕਟਰ ਟਰਾਲੀ ਤੇ, ਤੇ ਧੁੰਦ ਕਾਰਨ ਉਹ ਕੋਈ ਜੰਪ ਪੈਣ ਕਰਕੇ ਉਹ ਜਿਹੜਾ ਟਰੈਕਟਰ ਤੋਂ ਨੀਚੇ ਗਿਰ ਗਿਆ, ਜਿਹਦੇ ਉੱਪਰ ਉਹ ਟਰਾਲੀ ਲੰਘਣ ਨਾਲ ਉਹਦੀ ਮੌਤ ਹੋ ਗਈ ਸੀ। ਤੇ ਉਹਦੇ ਫਾਦਰ ਸੁਰਜੀਤ ਸਿੰਘ ਦੇ ਬਿਆਨਾਂ ਤੇ ਕਾਰਵਾਈ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਕਰਕੇ ਜਿਹੜੀ ਲਾਸਟ ਬਾਅਦ ਪੋਸਟਮਾਰਟਮ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਹੈ।